ਰਚੰਤ ਜੀਅ ਰਚਨਾ ਮਾਤ ਗਰਭ ਅਸਥਾਪਨੰ। ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਦੇਖੋ, ਜੋ ਪਰਮਾਤਮਾ ਜੀਵਾਂ ਦੀ ਬਣਤਰ ਬਣਾਉਂਦਾ ਹੈ, ਫਿਰ ਉਹਨਾਂ ਨੂੰ ਮਾਤ ਗਰਭ ਸਥਾਪਨੰ, ਮਾਂ ਦੇ ਪੇਟ ਦੇ ਵਿੱਚ ਥਾਂ ਵੀ ਦਿੰਦਾ ਹੈ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸ਼ਨੰ। ਤੇ ਪਾਤਸ਼ਾਹ ਕਹਿੰਦੇ ਨੇ, ਨਾਨਕ, ਜੀਵ ਉਸ ਨੂੰ ਫਿਰ ਉਸ ਜਗ੍ਹਾ ਤੇ ਜਿੱਥੇ ਕੋਈ ਵੀ ਸਹਾਈ ਨਹੀਂ ਹੈ, ਹਰੇਕ ਸਾਹ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਕਰਦਾ ਰਹਿੰਦਾ ਹੈ। ਤੇ ਮਾਂ ਦੇ ਪੇਟ ਦੀ ਜਿਹੜੀ ਵੱਡੀ ਭਿਆਨਕ ਅੱਗ ਹੈ, ਫਿਰ ਉਸ ਜੀਵ ਦਾ ਜਿਹੜਾ ਮਾਂ ਦੇ ਗਰਭ ਦੇ ਵਿੱਚ ਅਕਾਲ ਪੁਰਖ ਜੀ ਦਾ ਸਿਮਰਨ ਕਰ ਰਿਹਾ ਹੈ, ਪਾਤਸ਼ਾਹ ਕਹਿੰਦੇ ਉਹਨਾਂ ਦਾ ਨਾਸ ਨਹੀਂ ਕਰ ਸਕਦੀ ਹੈ। ਇਸ ਕਰਕੇ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੀ। ਪਾਤਸ਼ਾਹ ਰੋਜ਼ ਸਮਝਾਉਂਦੇ ਨੇ, ਉੱਥੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਸਾਡਾ ਸਹਾਇਕ ਹੈ, ਸਹਾਇਤਾ ਕਰਦਾ ਹੈ ਸਾਡੀ, ਜਿੱਥੇ ਕਿਸੇ ਦਾ ਕੋਈ ਵੀ ਪਾਤਸ਼ਾਹ ਕਹਿੰਦੇ ਚਾਰਾ ਚੱਲ ਹੀ ਨਹੀਂ ਸਕਦਾ ਹੈ, ਕੋਈ ਸਾਡਾ ਸਾਥ ਨਿਭਾ ਹੀ ਨਹੀਂ ਸਕਦਾ, ਸਾਡੀ ਸਹਾਇਤਾ ਕਰ ਹੀ ਨਹੀਂ ਸਕਦਾ ਹੈ, ਉੱਥੇ ਵੀ ਸਾਡੀ ਰੱਖਿਆ ਕਰਦਾ ਹੈ। ਤੇ ਪਾਤਸ਼ਾਹ ਕਹਿੰਦੇ ਜਠਰਾ ਅਗਨ ਦਾ ਨਾਮ ਦਿੱਤਾ ਹੈ ਮਾਤਾ ਦੇ ਗਰਭ ਦੇ ਪੇਟ ਨੂੰ। ਇਹ ਅੰਦਰ ਸਤਿਗੁਰ ਪਾਤਸ਼ਾਹ ਕਹਿੰਦੇ ਇੰਨੀ ਪ੍ਰਬਲ ਅਗਨੀ ਪ੍ਰਚੰਡ ਹੈ, ਜਿਹੜਾ ਜੀਵ ਜੋ ਕੁਝ ਵੀ ਖਾਂਦਾ ਹੈ, ਜੋ ਕੁਝ ਵੀ ਛਕਦਾ ਛਕਾਉਂਦਾ ਹੈ, ਉਹਨੂੰ ਉਹ ਜਿਹੜੀ ਜਠਰਾ ਅਗਨ ਹੈ ਉਹਨੂੰ ਪਚਾਉਣ ਦੀ ਜਿਹੜੀ ਹੈ ਉਹ ਕਿਰਿਆ ਕਰਦੀ ਹੈ। ਜਠਰਾ ਅਗਨ ਦੇ ਰਾਹੀਂ ਖਾਧਾ ਪੀਤਾ ਸਾਰਾ ਜਿਹੜਾ ਹੈ ਉਹਨੂੰ ਅਕਾਲ ਪੁਰਖ ਵਾਹਿਗੁਰੂ ਸਰੀਰ ਦੇ ਵਿੱਚ ਐਡਜਸਟ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਉਹ ਇੰਨੀ ਭਿਆਨਕ ਅੱਗ ਹੈ, ਜਿਹੜੀ ਸਬਜ਼ੀ ਬਾਹਰ ਚੁੱਲ੍ਹੇ ਤੇ ਅੱਧੇ ਅੱਧੇ ਘੰਟੇ, ਪੌਣੇ ਪੌਣੇ ਘੰਟੇ ਦੇ ਵਿੱਚ ਬਣਦੀ ਹੈ, ਪਰ ਜਦੋਂ ਉਹੀ ਖਾਣਾ, ਉਹੀ ਸਤਿਗੁਰ ਪਾਤਸ਼ਾਹ ਕਹਿੰਦੇ ਸਬਜ਼ੀਆਂ ਅੰਦਰ ਪੇਟ 'ਚ ਚਲੀਆਂ ਜਾਂਦੀਆਂ ਨੇ, ਫਿਰ ਕੁਝ ਹੀ ਸਮੇਂ ਦੇ ਵਿੱਚ ਉਹ ਜਠਰਾ ਅਗਨ ਉਹਨੂੰ ਪਕਾ ਦਿੰਦੀ ਹੈ। ਏਡੀ ਪ੍ਰਬਲ ਅਗਨ ਅੰਦਰ ਵੜ ਰਹੀ ਹੈ ਸਰੀਰ ਦੇ ਵਿੱਚ। ਤੇ ਪਾਤਸ਼ਾਹ ਕਹਿੰਦੇ ਜਿਹੜਾ ਸਾਰਾ ਕੁਝ ਪਕਾ ਰਹੀ ਹੈ, ਪਰ ਉੱਥੇ ਜਿਹੜਾ ਜੀਵ ਹੈ, ਜਿਹਨੂੰ ਸਮਝ ਕੋਈ ਨਹੀਂ ਹੈ, ਜਿਹਦਾ ਰੱਖਿਅਕ ਕੋਈ ਨਹੀਂ ਹੈ, ਉਹਨੂੰ ਵੀ ਤੱਤੀ ਵਾ ਨਹੀਂ ਲੱਗਣ ਦਿੰਦਾ ਹੈ। ਕੌਣ? ਅਕਾਲ ਪੁਰਖ ਵਾਹਿਗੁਰੂ। ਲੱਗਦੀ ਕਿਉਂ ਨਹੀਂ ਹੈ ਤੱਤੀ ਵਾ? ਕਿਉਂਕਿ ਪਾਤਸ਼ਾਹ ਕਹਿੰਦੇ ਉਹਦੇ ਕੋਲ ਉਸ ਸਮੇਂ ਨਾਮ ਹੈ, ਉਸ ਸਮੇਂ ਉਹ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰ ਰਿਹਾ ਹੈ, ਯਾਦ ਕਰ ਰਿਹਾ ਹੈ, ਉਹਦਾ ਸਿਮਰਨ ਕਰ ਰਿਹਾ ਹੈ।
ਜਬ 10 ਮਾਸ ਉਦਰ ਮੁਖ ਰਹਤੇ, ਸਵਾਸ ਸਵਾਸ ਸਿਮਰਤ ਪ੍ਰਭ ਰਹਤੇ। ਪਾਤਸ਼ਾਹ ਕਹਿੰਦੇ ਇਹ ਨਹੀਂ ਹੈ ਵੀ ਕਦੇ ਚੇਤੇ ਕਰ ਲਿਆ, ਜਿਵੇਂ ਹੁਣ ਜੀਵ ਸੰਸਾਰ ਤੇ ਆ ਜਾਂਦਾ ਹੈ, ਗੁਰੂ ਘਰ ਆ ਗਏ, ਸਤਿਨਾਮ ਵਾਹਿਗੁਰੂ ਕਹਿ ਲਿਆ, ਵਾਹਿਗੁਰੂ ਕਹਿ ਲਿਆ, ਮੂਲ ਮੰਤਰ ਕਰ ਲਿਆ, ਕਿਸੇ ਨੇ ਪਾਠ ਕਰ ਲਿਆ, ਪਰ ਜਦੋਂ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਹੈ, ਫਿਰ ਅਕਾਲ ਪੁਰਖ ਚੇਤੇ ਨਹੀਂ ਹੈ, ਫਿਰ ਭੁੱਲ ਜਾਂਦੇ ਆ। ਬਹੁਤੇ ਅਜਿਹੇ ਵੀ ਨੇ ਜਿਹੜੇ ਕਦੇ ਵੀ ਚੇਤੇ ਹੀ ਨਹੀਂ ਕਰਦੇ ਹਨ। ਤੇ ਪਾਤਸ਼ਾਹ ਕਹਿੰਦੇ ਪਰ ਜਦ ਉੱਥੇ ਏਡੀ ਜਠਰਾ ਅਗਨ ਦੇ ਵਿੱਚ ਸੀ, ਉੱਥੇ ਕਸ਼ਟ ਦੇ ਵਿੱਚ ਸੀ, ਉਸ ਹਨੇਰ ਗੁੱਪ ਦੇ ਵਿੱਚ ਫਿਰ ਉਹ ਸਵਾਸ ਸਵਾਸ ਚੇਤੇ ਕਰਦਾ ਸੀ, ਹਰ ਵੇਲੇ ਚੇਤੇ ਕਰਦਾ ਸੀ, ਜਿਹਦੇ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਫਿਰ ਮਾਂ ਦੇ ਪੇਟ ਦੇ ਵਿੱਚ ਇਸ ਜੀਵ ਦੀ ਰੱਖਿਆ ਕੀਤੀ ਹੈ। ਮੁਖ ਤਲੈ ਪੈਰ ਉਪਰੀ, ਸੰਦੋ ਹਥੜੈ ਥਾਇ। ਪਾਤਸ਼ਾਹ ਕਹਿੰਦੇ ਜਦੋਂ ਤੇਰਾ ਮੂੰਹ ਵੀ ਹੇਠਾਂ ਨੂੰ ਸੀ, ਪੈਰ ਤੇਰੇ ਉਤਾਂਹ ਨੂੰ ਸਨ, ਬੜੇ ਔਖੇ ਥਾਂ ਤੇ ਤੂੰ ਵਸਦਾ ਸੈਂ। ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰ ਹੈ ਜਿਸ ਦੈ ਨਾਇ। ਫਿਰ ਹੇ ਨਾਨਕ, ਪਾਤਸ਼ਾਹ ਕਹਿੰਦੇ ਤਦੋਂ ਤਿਸ ਪ੍ਰਭੂ ਦੇ ਨਾਮ ਦੀ ਬਰਕਤ ਦੇ ਨਾਲ ਤੂੰ ਬਚਿਆ ਰਿਹਾ, ਜਿਹੜਾ ਇੰਨੀ ਜਿਹੜੀ ਭਿਆਨਕ ਥਾਂ ਤੇ ਵਸ ਰਿਹਾ ਸੀ, ਔਖੇ ਥਾਂ ਤੇ ਵਸ ਰਿਹਾ ਸੀ, ਉੱਥੇ ਬਚਿਆ ਰਿਹਾ ਹੈ ਅਕਾਲ ਪੁਰਖ ਜੀ ਦੇ ਨਾਮ ਦੇ ਸਦਕਾ, ਉਹਦੇ ਸਿਮਰਨ ਦੇ ਸਦਕਾ, ਅਕਾਲ ਪੁਰਖ ਦੇ ਨਾਮ ਦੀ ਬਰਕਤ ਦੇ ਨਾਲ। ਤੇ ਪਾਤਸ਼ਾਹ ਕਹਿੰਦੇ ਫਿਰ ਹੁਣ ਉਸ ਮਾਲਕ ਨੂੰ ਕਿਉਂ ਭੁਲਾ ਦਿੱਤਾ ਹੈ? ਨਾਨਕ ਸੋ ਧਣੀ ਕਿਉ ਵਿਸਾਰਿਓ? ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੁਣ ਕਿਉਂ ਭੁਲਾ ਦਿੱਤਾ ਹੈ? ਹੁਣ ਕਿਉਂ ਨਹੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰ ਰਿਹਾ, ਜਿਹਨੇ ਤੈਨੂੰ ਭਾਈ ਇੰਨੀ ਭਿਆਨਕ ਜਗ੍ਹਾ ਤੋਂ ਰੱਖਣਾ ਕੀਤਾ ਹੈ। ਪੌੜੀ। ਰਕਤ ਬਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਹੇ ਜੀਵ, ਮਾਂ ਦੀ ਰਕਤ ਤੇ ਪਿਓ ਦੀ ਬੂੰਦ ਤੋਂ ਮਾਂ ਦੇ ਪੇਟ ਦੀ ਅੱਗ ਦੇ ਵਿੱਚ ਤੂੰ ਉੱਗਿਆ ਹੈ, ਉੱਥੇ ਤੂੰ ਪੈਦਾ ਹੋਇਆ ਹੈ। ਉਰ ਦਾ ਮੁਖ ਕੁਚੀਲ ਵਿਕਲ, ਨਰਕ ਘੋਰ ਗੁਵਾਰ। ਪਾਤਸ਼ਾਹ ਜੀ ਕਹਿੰਦੇ ਤੇਰਾ ਮੂੰਹ ਹੇਠਾਂ ਸੀ, ਗੰਦਾ ਤੇ ਡਰਾਉਣਾ ਸੈਂ, ਮਾਨੋ ਇੱਕ ਹਨੇਰ ਘੋਰ ਨਰਕ ਦੇ ਵਿੱਚ ਤੂੰ ਪਿਆ ਸੈਂ। ਹਰ ਸਿਮਰਤ ਤੂੰ ਨਾ ਜਲਹਿ, ਮਨ ਤਨ ਉਰ ਧਾਰ। ਤੇ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰ ਕੇ ਤੂੰ ਨਹੀਂ ਸੀ ਉੱਥੇ ਸੜਦਾ, ਐਡੀ ਭਿਆਨਕ ਅੱਗ ਦੇ ਵਿੱਚ ਤੈਨੂੰ ਇੱਕ ਤੱਤੀ ਵਾਹ ਤੱਕ, ਸੇਕ ਤੱਕ ਨਹੀਂ ਲੱਗਿਆ।
ਤੇ ਪਾਤਸ਼ਾਹ ਕਹਿੰਦੇ ਉਸਨੂੰ ਹੁਣ ਵੀ ਮਨੋਂ ਤਨੋਂ ਹਿਰਦੇ ਵਿੱਚੋਂ ਯਾਦ ਕਰਿਆ ਕਰ, ਉਹਨੂੰ ਹੁਣ ਵੀ ਯਾਦ ਕਰ ਲਿਆ ਕਰ ਭਾਈ, ਜਿਹਨੇ ਤੇਰੀ ਮਾਤਾ ਦੇ ਗਰਭ ਵਿੱਚ ਰੱਖਿਆ ਕੀਤੀ ਹੈ, ਇੱਥੇ ਵੀ ਤੇਰੀ ਰੱਖਿਆ ਸੰਸਾਰ ਵਿੱਚ ਕਰੇਗਾ। ਤੇ ਅੱਗੇ ਨਿਰੰਕਾਰ ਪਾਤਸ਼ਾਹ ਕਹਿੰਦੇ ਉਸ ਸੰਸਾਰ ਤੋਂ ਜਾਣ ਵੇਲੇ ਦਰਗਾਹ ਦੇ ਵਿੱਚ ਜਾ ਕੇ ਵੀ ਤੇਰੀ ਅਕਾਲ ਪੁਰਖ ਵਾਹਿਗੁਰੂ ਜੀ ਹੀ ਰੱਖਿਆ ਕਰਨਗੇ। ਇਸ ਕਰਕੇ ਉਸ ਅਕਾਲ ਪੁਰਖ ਨੂੰ ਯਾਦ ਕਰਿਆ ਕਰ। ਬਿਖਮ ਥਾਨਹੁ ਜਿਨ ਰਖਿਆ ਤਿਸ ਤਿਲ ਨਾ ਵਿਸਾਰ। ਜਿਸ ਪ੍ਰਭੂ ਨੇ ਤੈਨੂੰ ਔਖੇ ਥਾਂ ਤੋਂ ਬਚਾਇਆ ਭਾਈ, ਉਸਨੂੰ ਤੇ ਤੂੰ ਰਤਾ ਭਰ ਵੀ ਨਾ ਭੁਲਾ। ਪ੍ਰਭ ਵਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰ। ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਭਾਈ ਪ੍ਰਭੂ ਨੂੰ ਭੁਲਾਇਆਂ ਕਦੇ ਵੀ ਸੁੱਖ ਨਹੀਂ ਮਿਲਦਾ ਹੈ, ਕਦੇ ਵੀ ਤੈਨੂੰ ਸੁੱਖ ਪ੍ਰਾਪਤ ਨਹੀਂ ਹੋਏਗਾ। ਦੁਨੀਆ ਦੇ ਵਿੱਚ ਸੁੱਖ ਮਾਇਆ ਕਰਕੇ, ਆਪਣੀ ਮਿਹਨਤ ਕਰਕੇ ਇਕੱਠਾ ਕਰ ਸਕਦਾ ਹੈ, ਪਰ ਇਹ ਸੁੱਖ ਥੋੜੇ ਸਮੇਂ ਦਾ ਹੈ। ਥੋੜੇ ਸਮੇਂ ਬਾਅਦ ਤੇ ਸੁੱਖ ਨੇ, ਆਖਰ ਨੂੰ ਦੁੱਖ ਹੀ ਪ੍ਰਾਪਤ ਹੋਣਗੇ ਜੇ ਤੈਂ ਅਕਾਲ ਪੁਰਖ ਦਾ ਨਾਮ ਭੁਲਾਇਆ ਹੋਇਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜੇ ਤੂੰ ਭੁਲਾਏਗਾ ਭਾਈ ਅਕਾਲ ਪੁਰਖ ਨੂੰ, ਜੇ ਤੂੰ ਉਹਦਾ ਨਾਮ ਨਹੀਂ ਜਪੇਗਾ, ਸਿਮਰਨ ਨਹੀਂ ਕਰੇਗਾ, ਜਸ ਹੈ ਜਨਮ ਹਾਰ, ਫਿਰ ਤੂੰ ਆਪਣੇ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਜਾਵੇਂਗਾ। ਇਹ ਮਨੁੱਖਾ ਜਨਮ ਨੂੰ ਹਾਰ ਕੇ ਜਾਏਗਾ, ਕਿਉਂਕਿ ਸਤਿਗੁਰ ਪਾਤਸ਼ਾਹ ਕਹਿੰਦੇ ਮਨੁੱਖਾ ਜਨਮ ਤੇ ਮਿਲੇ ਹੀ ਤੈਨੂੰ ਨਾਮ ਜਪਣ ਵਾਸਤੇ ਸੀ, ਸਿਮਰਨ ਕਰਨ ਵਾਸਤੇ ਸੀ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਨ ਵਾਸਤੇ ਸੀ। ਤੇ ਪਰ ਤੂੰ ਇਸ ਮਨੁੱਖਾ ਜਨਮ ਨੂੰ ਪਾ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁਲਾ ਦਿੱਤਾ ਹੈ। ਇਸ ਕਰਕੇ ਜਿਹੜੀ ਬਾਜੀ ਨੂੰ ਜਿੱਤਣ ਵਾਸਤੇ ਇਹ ਸੰਸਾਰ ਤੇ ਆਇਆ ਸੀ, ਉਹ ਬਾਜੀ ਨੂੰ ਹਾਰ ਕੇ ਜਾਏਗਾ। ਤੇ ਹਾਰੇ ਹੋਏ ਦੀ ਕੀਮਤ ਕੋਈ ਨਹੀਂ ਪੈਂਦੀ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਅੱਜ ਦੇ ਪਾਵਨ ਬਚਨਾਂ ਦੇ ਰਾਹੀਂ ਸਮਝਾਉਣ ਦਾ ਯਤਨ ਕੀਤਾ, ਭਾਈ ਜਿਹੜਾ ਅਕਾਲ ਪੁਰਖ ਵਾਹਿਗੁਰੂ ਤੈਨੂੰ ਔਖੇ ਥਾਂ ਤੇ ਵੀ ਰੱਖਦਾ ਹੈ, ਜਿੱਥੇ ਤੇਰਾ ਕੋਈ ਸਹਾਇਤਾ ਕਰਨ ਵਾਲਾ ਨਹੀਂ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ। ਉਹਦੇ ਸਿਮਰਨ ਤੋਂ ਬਿਨਾਂ ਭਾਈ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਜਾਈਦਾ ਹੈ। ਇਸ ਕਰਕੇ ਇਹ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਨਾ ਜਾਈਂ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ ਕੇ, ਸਿਮਰਨ ਕਰਕੇ, ਗੁਰੂ ਵਾਲਾ ਬਣ ਕੇ ਫਿਰ ਆਪਣੇ ਮਨੁੱਖਾ ਜਨਮ ਦੀ ਬਾਜੀ ਨੂੰ ਜਿੱਤ ਕੇ ਜਾਈਂ। ਜਦੋਂ ਤੂੰ ਬਾਜੀ ਨੂੰ ਜਿੱਤ ਕੇ ਜਾਏਗਾ, ਮਨੁੱਖਾ ਜਨਮ ਦੀ ਬਾਜੀ ਨੂੰ, ਪਾਤਸ਼ਾਹ ਕਹਿੰਦੇ ਫਿਰ ਅੱਗੇ ਜਾ ਕੇ ਤੇਰਾ ਸਤਿਕਾਰ ਹੋਏਗਾ। ਦਰਗਾਹ ਦੇ ਵਿੱਚ ਜਾ ਕੇ ਸਭ ਤੈਨੂੰ ਆਦਰ ਦੇ ਨਾਲ ਬੁਲਾਉਣਗੇ। ਰੇ ਰੇ ਦਰਗਹਿ ਕਹੇ ਨਾ ਕੋਊ ਆਓ ਬੈਠ ਆਦਰ ਸੁਰ ਦਿਓ। ਉੱਥੇ ਆਦਰ ਮਿਲਦਾ ਹੈ, ਸਤਿਕਾਰ ਮਿਲਦਾ ਹੈ। ਤੇ ਜਿਹੜੇ ਹਾਰ ਕੇ ਜਾਂਦੇ ਨੇ, ਪਾਤਸ਼ਾਹ ਕਹਿੰਦੇ ਨੇ ਅੱਗੇ ਦੋਜ਼ਖ ਤਪਿਆ ਸੁਣੀਐ ਮੂਲ ਪਵੈ ਬਹਾ।